ਸਤਿਕਾਰਯੋਗ ਪਿਆਰੇ ਪੰਜਾਬੀਓ, ਸਾਡੇ ਵਿਰਸੇ ਦੇ ਨਾਲ ਜੁੜੀਆਂ ਹੋਈਆਂ ਪੁਰਾਤਨ ਚੀਜ਼ਾਂ ਸਾਡੇ ਜੀਵਨ ਦੇ ਵਿੱਚ ਬਹੁਤ ਮਹੱਤਵਪੂਰਨ ਸਥਾਨ ਰੱਖਦੀਆਂ ਹਨ। ਇੱਕ ਬੇਬੇ ਜਿਸ ਨੇ ਬੜੀ ਮਿਹਨਤ ਦੇ ਨਾਲ ਆਪਣਾ ਘਰ ਬਣਾਇਆ ਔਰ ਉਸਨੇ ਆਪਣੇ ਪਤੀ ਦੀਆਂ ਚੀਜ਼ਾਂ, ਹਲ, ਪੰਜਾਲੀ ਔਰ ਪੁਰਾਤਨ ਚੀਜ਼ਾਂ ਜਿਹੜੀਆਂ ਸਨ, ਸੰਭਾਲ ਕੇ ਰੱਖੀਆਂ। ਤੂਤਾਂ ਦੇ ਰੁੱਖ, ਬਕੈਣਾਂ ਦੇ ਰੁੱਖ, ਧਰੇਕਾਂ ਦੇ ਰੁੱਖ ਬੇਬੇ ਨੇ ਬੜੇ ਚਾਅ ਦੇ ਨਾਲ ਪਾਲੇ, ਆਪਣੇ ਹੱਥੀਂ ਪਾਣੀ ਪਾ ਪਾ ਕੇ। ਜਦੋਂ ਉਸ ਦੇ ਧੀਆਂ ਪੁੱਤਰਾਂ ਨੇ ਉਹਨਾਂ ਰੁੱਖਾਂ ਨੂੰ ਵੱਢਣਾ ਸ਼ੁਰੂ ਕੀਤਾ, ਜਦੋਂ ਉਸ ਦੇ ਧੀਆਂ ਪੁੱਤਾਂ ਨੇ ਆਪਣੇ ਬਾਪੂ ਦੀਆਂ, ਆਪਣੀ ਬੇਬੇ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਵਿਸਾਰਨਾ ਸ਼ੁਰੂ ਕਰ ਦਿੱਤਾ, ਤਾਂ ਬੇਬੇ ਉੱਠ ਕੇ ਖੜੀ ਹੋ ਗਈ। ਉਸਨੇ ਆਖਿਆ, ਇਸ ਤਰ੍ਹਾਂ ਨਾ ਕਰੋ, ਮੇਰੀਆਂ ਬਣਾਈਆਂ ਹੋਈਆਂ ਚੀਜ਼ਾਂ, ਮਿਹਨਤ ਦੇ ਨਾਲ ਤਿਆਰ ਕੀਤੀਆਂ ਹੋਈਆਂ ਚੀਜ਼ਾਂ, ਇਹਨਾਂ ਨੂੰ ਐਵੇਂ ਨਾ ਗਵਾਓ। ਇੱਕ ਘਰ ਸੀ ਪੁਰਾਣਾ ਮਿੱਟੀ ਦਾ, ਜਦੋਂ ਧੀਆਂ ਪੁੱਤਰ ਢਾਉਣ ਲੱਗੇ, ਉਹਨਾਂ ਨੇ ਨਵਾਂ ਬਣਾਉਣ ਦੀ ਮੰਗ ਰੱਖੀ, ਤਾਂ ਬੇਬੇ ਕਹਿ ਰਹੀ ਹੈ ਕਿ ਇਸ ਨੂੰ ਨਾ ਢਾਓ। ਪੁਰਾਣਾ ਘਰ ਮਿੱਟੀ ਦਾ ਜੋ ਬੇਬੇ ਦੇ ਧੀਆਂ ਪੁੱਤਰ ਢਾਉਣਾ ਚਾਹੁੰਦੇ ਹਨ, ਪਰ ਬੇਬੇ ਢਾਉਣ ਨਹੀਂ ਦਿੰਦੀ। ਬੇਬੇ ਉਹਨਾਂ ਨੂੰ ਰੋਕਦੀ ਹੈ। ਕੀ ਆਖਦੀ ਹੈ? ਸਾਡੇ ਬਹੁਤ ਸਤਿਕਾਰਯੋਗ ਸ੍ਰੀ ਗੁਰਦਿਆਲ ਦਲਾਲ ਗਜ਼ਲਗੋ ਦੀ ਲਿਖੀ ਹੋਈ ਇਹ ਗਜ਼ਲ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਆਓ ਜਰਾ ਤਵੱਜੋ ਦੇ ਕੇ ਸਰਵਣ ਕਰੋ। ਮੇਰੇ ਨਾਲ ਦੇ ਸਾਥੀ ਇਸ ਗਜ਼ਲ ਦੇ ਵਿੱਚ ਉਸ ਵੇਲੇ ਦਾ ਵਾਤਾਵਰਨ ਇਉਂ ਬਿਆਨ ਕਰਨ ਲੱਗੇ ਹਨ।
ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ। ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ।
ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ। ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ।
ਮਣਾ ਵੇਚਣ ਤੋਂ ਕਰਦੀ ਹੈ, ਨਵਾਂ ਵੀ ਪਾਉਣ ਨਹੀਂ ਦੇਂਦੀ। ਮਣਾ ਵੇਚਣ ਤੋਂ ਕਰਦੀ ਹੈ, ਨਵਾਂ ਵੀ ਪਾਉਣ ਨਹੀਂ ਦੇਂਦੀ।
ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ। ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ।
ਪੁਰਾਣੇ ਰੁੱਖ ਬੁਰੇ ਲੱਗਦੇ ਜੋ ਤੂਤਾਂ ਤੇ ਬਕੈਣਾਂ ਦੇ। ਪੁਰਾਣੇ ਰੁੱਖ ਬੁਰੇ ਲੱਗਦੇ ਜੋ ਤੂਤਾਂ ਤੇ ਬਕੈਣਾਂ ਦੇ।
ਪੁਰਾਣੇ ਰੁੱਖ ਬੁਰੇ ਲੱਗਦੇ ਜੋ ਤੂਤਾਂ ਤੇ ਬਕੈਣਾਂ ਦੇ। ਪੁਰਾਣੇ ਰੁੱਖ ਬੁਰੇ ਲੱਗਦੇ ਜੋ ਤੂਤਾਂ ਤੇ ਬਕੈਣਾਂ ਦੇ।
ਕਦੀ ਕਟਵਾਉਣ ਨਹੀਂ ਦੇਂਦੀ, ਨਵੇਂ ਵੀ ਲਾਉਣ ਨਹੀਂ ਦੇਂਦੀ। ਕਦੀ ਕਟਵਾਉਣ ਨਹੀਂ ਦੇਂਦੀ, ਨਵੇਂ ਵੀ ਲਾਉਣ ਨਹੀਂ ਦੇਂਦੀ।
ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ। ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ।
ਸੁਹਾਗਾ ਹਲ ਪੰਜਾਲੀ ਜੋ ਨੇ ਖਸਤਾ ਹਾਲ ਘੁਣ ਖਾਦੇ। ਸੁਹਾਗਾ ਹਲ ਪੰਜਾਲੀ ਜੋ ਨੇ ਖਸਤਾ ਹਾਲ ਘੁਣ ਖਾਦੇ।
ਸੁਹਾਗਾ ਹਲ ਪੰਜਾਲੀ ਜੋ ਨੇ ਖਸਤਾ ਹਾਲ ਕੁਣ ਖਾਦੇ। ਸੁਹਾਗਾ ਹਲ ਪੰਜਾਲੀ ਜੋ ਨੇ ਖਸਤਾ ਹਾਲ ਕੁਣ ਖਾਦੇ।
ਉਹ ਬਾਪੂ ਦੀ ਨਿਸ਼ਾਨੀ ਆਖ ਚੁੱਲ੍ਹੇ ਵੀ ਡਾਉਣ ਨਹੀਂ ਦੇਂਦੀ। ਉਹ ਬਾਪੂ ਦੀ ਨਿਸ਼ਾਨੀ ਆਖ ਚੁੱਲ੍ਹੇ ਵੀ ਡਾਉਣ ਨਹੀਂ ਦੇਂਦੀ।
ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ। ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ।
ਉਹ ਅੱਧੀ ਰਾਤ ਉੱਠ ਬਹਿੰਦੀ ਸਵੇਰੇ ਤੱਕ ਕਰੇ ਬੁੜ ਬੁੜ। ਉਹ ਅੱਧੀ ਰਾਤ ਉੱਠ ਬਹਿੰਦੀ ਸਵੇਰੇ ਤੱਕ ਕਰੇ ਬੁੜ ਬੁੜ।
ਉਹ ਅੱਧੀ ਰਾਤ ਉੱਠ ਬੈਂਦੀ ਸਵੇਰੇ ਤੱਕ ਕਰੇ ਬੁੜ ਬੁੜ। ਉਹ ਅੱਧੀ ਰਾਤ ਉੱਠ ਬੈਂਦੀ ਸਵੇਰੇ ਤੱਕ ਕਰੇ ਬੁੜ ਬੁੜ।
ਨਾ ਭੋਰਾ ਆਪ ਸੌਂਦੀ ਹੈ ਕਿਸੇ ਨੂੰ ਸੌਣ ਨਹੀਂ ਦੇਂਦੀ। ਨਾ ਭੋਰਾ ਆਪ ਸੌਂਦੀ ਹੈ ਕਿਸੇ ਨੂੰ ਸੌਣ ਨਹੀਂ ਦੇਂਦੀ।
ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ। ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ।
ਉਹ ਦਿਨ ਭਰ ਡਾਂਗ ਫੜ ਕੇ ਡੰਗਰਾਂ ਨੂੰ ਮੋੜਦੀ ਪਿੱਛੇ। ਉਹ ਦਿਨ ਭਰ ਡਾਂਗ ਫੜ ਕੇ ਡੰਗਰਾਂ ਨੂੰ ਮੋੜਦੀ ਪਿੱਛੇ।
ਉਹ ਦਿਨ ਭਰ ਡਾਂਗ ਫੜ ਕੇ ਡੰਗਰਾਂ ਨੂੰ ਮੋੜਦੀ ਪਿੱਛੇ। ਉਹ ਦਿਨ ਭਰ ਡਾਂਗ ਫੜ ਕੇ ਡੰਗਰਾਂ ਨੂੰ ਮੋੜਦੀ ਪਿੱਛੇ।
ਕਿਸੇ ਕੁੱਤੇ ਜਾਂ ਬਿੱਲੀ ਨੂੰ ਗਲੀ ਵੱਲ ਆਉਣ ਨਹੀਂ ਦੇਂਦੀ। ਕਿਸੇ ਕੁੱਤੇ ਜਾਂ ਬਿੱਲੀ ਨੂੰ ਗਲੀ ਵੱਲ ਆਉਣ ਨਹੀਂ ਦੇਂਦੀ।
ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ। ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ।
ਜਦੋਂ ਮੁੰਡੇ ਨਾ ਗੱਲ ਮੰਨਣ ਉਦੋਂ ਡਾਂਟੇ ਉਹ ਕੁੜੀਆਂ ਨੂੰ। ਜਦੋਂ ਮੁੰਡੇ ਨਾ ਗੱਲ ਮੰਨਣ ਉਦੋਂ ਉਹ ਡਾਂਟੇ ਕੁੜੀਆਂ ਨੂੰ।
ਜਦੋਂ ਮੁੰਡੇ ਨਾ ਗੱਲ ਮੰਨਣ ਉਦੋਂ ਡਾਂਟੇ ਉਹ ਕੁੜੀਆਂ ਨੂੰ। ਜਦੋਂ ਮੁੰਡੇ ਨਾ ਗੱਲ ਮੰਨਣ ਉਦੋਂ ਡਾਂਟੇ ਉਹ ਕੁੜੀਆਂ ਨੂੰ।
ਉਹ ਚਿੜਦੀ ਫੈਸ਼ਨਾਂ ਤੋਂ ਟਾਪ ਜੀਨਾਂ ਪਾਣ ਨਹੀਂ ਦੇਂਦੀ। ਉਹ ਚਿੜਦੀ ਫੈਸ਼ਨਾਂ ਤੋਂ ਟਾਪ ਜੀਨਾਂ ਪਾਣ ਨਹੀਂ ਦੇਂਦੀ।
ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ। ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ। ਮਨਾ ਵੇਚਣ ਤੋਂ ਕਰਦੀ ਹੈ ਨਵਾਂ ਵੀ ਪਾਉਣ ਨਹੀਂ ਦੇਂਦੀ। ਮਨਾ ਵੇਚਣ ਤੋਂ ਕਰਦੀ ਹੈ ਨਵਾਂ ਵੀ ਪਾਉਣ ਨਹੀਂ ਦੇਂਦੀ। ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ। ਪੁਰਾਣਾ ਘਰ ਹੈ ਮਿੱਟੀ ਦਾ ਜੋ ਬੇਬੇ ਢਾਉਣ ਨਹੀਂ ਦੇਂਦੀ।